ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ। ਜਾਹੇ, ਜਾਹੇ ਨਹੀਂ ਕਹਿਣਾ, ਹਾਹੇ ਨੂੰ ਸਿਹਾਰੀ ਪੜ੍ਹਨੀ ਹੈ ਜੀ। ਅਸੰਖ ਗਲ ਵੱਢ ਹੱਤਿਆ ਕਮਾਹੇ, ਹੱਤਿਆ ਹਾਹੇ ਅਦਕ, ਗਲ ਵੱਢ ਇਕੱਠਾ, ਗਲ ਵੱਢਣ ਵਾਲੇ। ਕਮਾਹੇ, ਹਾਹੇ ਨੂੰ ਸਿਹਾਰੀ, ਕਮਾਹੇ ਨਹੀਂ ਕਹਿਣਾ। ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ। ਜਾਹੇ ਫਿਰਾਹੇ, ਹਾਹੇ ਨੂੰ ਸਿਹਾਰੀ ਪੜ੍ਹਨੀ ਹੈ। ਕੂੜਿਆਰ ਕੱਕੇ ਨੂੰ ਦਲੈਂਕੜੇ ਪੜ੍ਹਨੇ ਹਨ, ਕੁੜਿਆਰ ਨਹੀਂ ਕਹਿਣਾ, ਕੂੜਿਆਰ। ਅਸੰਖ ਮਲੇਸ਼ ਮਲ ਭਖ ਖਾਹੇ, ਮਲ ਪੋਲਾ ਕਹਿਣਾ ਹੈ ਜੀ, ਭਖ ਭੱਬੇ ਤੇ ਅਦਕ ਵੀ ਲਾਉਣੀ ਹੈ, ਭਖ ਖਾਹੇ। ਇਹਨਾਂ ਦੋਹਾਂ ਸ਼ਬਦਾਂ ਨੂੰ ਵੱਖ-ਵੱਖ ਪੜ੍ਹਨਾ ਹੈ, ਭਖ ਦਾ ਖੱਖਾ ਚੁੱਪ ਨਾ ਕਰੇ। ਅਸੰਖ ਨਿੰਦਕ ਸਿਰ ਕਰਹਿ ਭਾਰ, ਕਰਹਿ ਭਾਰ, ਕਰੈ ਨਹੀਂ ਕਹਿਣਾ। ਨਾਨਕ ਨੀਚ ਕਹੈ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਨਾਨਕ ਨੀਚ ਕਹੈ ਵਿਚਾਰ, ਨਾਨਕ ਕਹਿ ਕੇ ਵਿਸ਼ਰਾਮ ਲਾਉਣਾ ਹੈ, ਫਿਰ ਕਹਿਣਾ ਹੈ ਨੀਚ ਕਹੈ ਵਿਚਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸਾਈ, ਸਾਈ ਨਹੀਂ ਕਹਿਣਾ, ਸਲਾਮਤ ਨਿਰੰਕਾਰ, ਨੰਨੇ ਨੂੰ ਸਿਹਾਰੀ ਪੜ੍ਹਨੀ ਹੈ, ਨਿਰੰਕਾਰ ਨਹੀਂ ਕਹਿਣਾ। ਅਸੰਖ ਨਾਵ ਅਸੰਖ ਥਾਵ, ਅਗੰਮ ਅਗੰਮ ਅਸੰਖ ਲੋਅ। ਥਾਵ ਲੋਅ, ਲੋ ਨੂੰ ਲਮਕਾ ਕੇ ਕਹਿਣਾ ਹੈ, ਲੋ ਨਹੀਂ ਕਹਿਣਾ। ਅਸੰਖ ਕਹੇ ਸਿਰ ਭਾਰ ਹੋਏ, ਕਹੇ ਕਹੇ ਨਹੀਂ ਕਹਿਣਾ, ਸਿਰ ਭਾਰ ਹੋਏ, ਇਹ ਵੱਖ ਵੱਖ ਪੜ੍ਹਨਾ ਹੈ। ਸਿਰ ਭਾਰ ਹੋਏ, ਸਿਰ ਭਾਰ ਨਹੀਂ ਕਹਿਣਾ। ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਰਾਰੇ ਨੂੰ ਬਿਹਾਰੀ ਨਾਲ ਬਿੰਦੀ ਲਾ ਕੇ, ਸਾਲਾਹ ਸੱਸੇ ਨੂੰ ਕੰਨਾ, ਸਲਾਹ ਨਹੀਂ ਕਹਿਣਾ। ਅੱਖਰੀ ਗਿਆਨ ਗੀਤ ਗੁਣ ਗਾਹ, ਗਾਹ ਗਾਹਾ ਨਹੀਂ ਕਹਿਣਾ ਜਾਂ ਗਾਹ ਨਹੀਂ ਕਹਿਣਾ, ਗਾਹ। ਅੱਖਰੀ ਲਿਖਣ ਬੋਲਣ ਬਾਣ, ਲਿਖਣ ਲਿਖਣ ਨਹੀਂ ਕਹਿਣਾ, ਲਿਖਣ। ਅੱਖਰਾਂ ਸਿਰ ਸੰਜੋਗ ਵਖਾਣ, ਅੱਖਰਾਂ। ਜਿਨ ਇਹ ਲਿਖੇ ਤਿਸ ਸਿਰ ਨਾਹਿ, ਇਹ ਹਾਹੇ ਨੂੰ ਸਿਹਾਰੀ, ਲਿਖੇ ਪੋਲਾ ਕਹਿਣਾ ਹੈ, ਤਿਸ ਸਿਰ ਵੱਖ ਵੱਖ ਪੜ੍ਹਨਾ ਹੈ, ਤਿਸ ਸਿਰ ਨਹੀਂ ਕਹਿਣਾ। ਜਿਵ ਫੁਰਮਾਏ ਤਿਵ ਤਿਵ ਪਾਹੇ, ਫੁਰਮਾਏ ਫੱਫੇ ਔਂਕੜ ਪਾਹੇ, ਹਾਹੇ ਨੂੰ ਸਿਹਾਰੀ ਪੜ੍ਹਨੀ ਹੈ, ਪਾਹੇ ਨਹੀਂ ਕਹਿਣਾ। ਜੇਤਾ ਕੀਤਾ ਤੇਤਾ ਨਾਉ, ਜੇਤਾ ਤੇਤਾ ਕਸ ਕੇ। ਵਿਣ ਨਾਵੈ ਨਾਹੀ ਕੋ ਥਾਉ, ਵਿਣ ਨਾਵੈ ਨਾਣਾ ਪੂਰਾ ਪੜ੍ਹਨਾ ਹੈ, ਵਿਣ ਨਾਵੈ ਨਹੀਂ ਕਰਨਾ, ਵਿਣ ਨਾਵੈ ਵੈਣ। ਕੁਦਰਤ ਕਵਣ ਕਹਾ ਵਿਚਾਰ, ਕਹਾ ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਰੀਐ ਹੱਥ ਪੈਰ ਤਨ ਦੇਹ, ਭਰੀਐ ਆੜੇ ਤੇ ਦੁਲਾਵਾਂ ਪੜ੍ਹਨਾ ਹੈ, ਹੱਥ ਹਾਹਾ ਪੜ੍ਹਨਾ ਹੈ, ਹਾਹਾ, ਹੱਥ ਨਹੀਂ ਕਹਿਣਾ ਹੱਥ। ਦੇਹ, ਦੇਹ ਨਹੀਂ ਕਹਿਣਾ ਦੇਹ। ਪਾਣੀ ਧੋਤੈ ਉੱਤਰ ਸੋ ਖੇਹ, ਉੱਤਰ ਸੋ, ਉੱਤਰ ਇਕੱਠਾ ਨਹੀਂ ਕਹਿਣਾ, ਊੜੇ ਤੇ ਅਧਕ ਲਾਉਣੀ ਹੈ। ਖੇਹ, ਖੇ ਨੂੰ ਲਮਕਾ ਕੇ ਪੜ੍ਹਨਾ ਹੈ, ਖੇ ਨਹੀਂ ਕਹਿਣਾ।
ਮੂਤ ਪਲੀਤੀ ਕੱਪੜ ਹੋਏ, ਕੱਪੜ ਕੱਕੇ ਤੇ ਅਧਕ, ਦੇ ਸਾਬੂਣ ਲਈਐ ਉਹ ਧੋਏ। ਸਾਬੂਣ ਸੱਸੇ ਨੂੰ ਕੰਨਾ, ਸਬੂਣ ਨਹੀਂ, ਉਹ ਊੜਾ ਖੁੱਲੇ ਮੂੰਹ ਵਾਲਾ, ਇਹ ਹੋੜਾ ਪੜ੍ਹਨਾ ਹੈ, ਹਾਹੇ ਨੂੰ ਔਂਕੜ ਉਹ ਨਹੀਂ ਕਹਿਣਾ। ਭਰੀਐ ਮਤ ਪਾਪਾਂ ਕੈ ਸੰਗ, ਭਰੀਐ ਦੁਲਾਵਾਂ ਆੜੇ ਤੇ ਮਤ ਮੰਮੇ ਤੇ ਅਧਕ, ਪਾਪਾਂ ਕੈ ਸੰਗ, ਪਾਪਾਂ ਬਿੰਦੀ ਸਹਿਤ, ਪਾਪਾ ਨਹੀਂ ਕਹਿਣਾ, ਭਰੀਏ ਨਹੀਂ ਕਹਿਣਾ। ਉਹ ਧੋਪੈ ਨਾਵੈ ਕੈ ਰੰਗ, ਉਹ ਪੁੰਨੀ ਪਾਪੀ ਆਖਣ ਨਾਹਿ। ਪੁੰਨੀ ਪਾਪੀ, ਪਾਪੀ ਕਹਿਣਾ, ਪਾਪੀ ਨਹੀਂ ਕਹਿਣਾ। ਨਾਹਿ ਹਾਹੇ ਨੂੰ ਸਿਹਾਰੀ। ਕਰ ਕਰ ਕਰਣਾ ਲਿਖ ਲੈ ਜਾਹੋ, ਜਾਹੋ ਇਹ ਨਾਹੇ ਜਾਹੋ ਨਹੀਂ ਕਹਿਣਾ, ਨਾਹੇ ਜਾਹੋ। ਆਪੇ ਬੀਜ ਆਪੇ ਹੀ ਖਾਹੁ, ਨਾਨਕ ਹੁਕਮੀ ਆਵਹੁ ਜਾਹੋ। ਖਾਹੁ ਆਵਹੁ ਜਾਹੋ, ਇਹ ਹੋੜੇ ਨਹੀਂ ਬਣਾਉਣੇ, ਖਾਹੋ ਆਵਹੁ ਜਾਹੋ ਇਉਂ ਨਹੀਂ ਕਹਿਣਾ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਭਾਉ ਭੱਬੇ ਕੰਨਾ, ਤਿਲ ਕਾ ਮਾਨ ਤਿਲ ਪੋਲਾ ਕਹਿਣਾ ਜੀ। ਅੰਤਰਗਤ ਤੀਰਥ ਮਾਲ ਨਾਉ, ਨਾਉ ਭਾਰਾ ਕਹਿਣਾ, ਅੰਤਰਗਤ ਇਕੱਠਾ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਸਭ ਭੱਬਾ ਪੂਰਾ ਪੜ੍ਹਨਾ ਹੈ ਜੀ, ਸਭ ਨਹੀਂ ਕਹਿਣਾ, ਸਭ ਗੁਣ ਤੇਰੇ ਸਭ। ਵਿਣ ਗੁਣ ਕੀਤੇ ਭਗਤ ਨ ਹੋਏ, ਭਗਤ ਗੱਗਾ ਪੂਰਾ ਮਲਣਾ ਯਾਨੀ ਭਗਤ, ਭਗਤ। ਸਵਸਤ ਆਥ ਬਾਣੀ ਬਰਮਾਉ, ਸਵਸਤ। ਸਤ ਸੁਹਾਣ ਸਦਾ ਮਨ ਚਾਉ, ਸੁਹਾਣ ਹਾਹਾ ਸੁਹਾਣ ਨਹੀਂ ਕਹਿਣਾ।
ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਕਵਣ ਵਾਵਾ, ਕਵਣ ਨਹੀਂ ਕਹਿਣਾ, ਕਵਣ ਕਵਣ ਕਵ ਕਵਣ। ਵਖਤ ਵਖ, ਖੱਖਾ ਪੂਰਾ ਵਖਤ। ਥਿਤ ਥੱਥੇ ਨੂੰ ਅਧਕ ਲਾਉਣੀ ਹੈ। ਕਵਣ ਸੇ ਰੁੱਤੀ ਮਾਹੁ ਕਵਣ ਜਿਤ ਹੋਆ ਆਕਾਰ। ਸੇ ਰੁੱਤੀ, ਸੱਸੇ ਨੂੰ ਸਿਹਾਰੀ ਪੜ੍ਹਨੀ ਹੈ, ਰੁੱਤੀ ਰਾਰੇ ਤੇ ਅਧਕ ਲਾਉਣੀ ਹੈ। ਮਾਹੁ ਹਾਹੇ ਔਂਕੜ ਪੜ੍ਹਨੀ ਹੈ, ਮਾਹੋ ਨਹੀਂ ਕਹਿਣਾ। ਜਿਤ ਪੋਲਾ ਬੋਲਣਾ ਹੈ। ਆਕਾਰ ਆੜੇ ਨੂੰ ਕੰਨਾ, ਆਕਾਰ ਨਹੀਂ ਕਹਿਣਾ। ਵੇਲ ਨ ਪਾਈਆ ਪੰਡਤੀ ਜੇ ਹੋਵੈ ਲੇਖ ਪੁਰਾਣ। ਪੰਡਤੀ ਤੱਤੇ ਨੂੰ ਬਿਹਾਰੀ ਨਾਲ ਬਿੰਦੀ ਸਾਹਿਤ, ਭਾਵ ਪੰਡਤਾਂ ਨੇ ਪੁਰਾਣ ਪੱਪੇ ਨੂੰ ਔਂਕੜ ਲੱਗੀ ਹੋਈ ਹੈ। ਹਿੰਦੂ ਧਰਮ ਦੇ ਸਤਿਕਾਰਤ ਧਾਰਮਿਕ ਗ੍ਰੰਥ ਅਠਾਰਾਂ ਪੁਰਾਣ, ਇੱਥੇ ਉਹਨਾਂ ਧਾਰਮਿਕ ਗ੍ਰੰਥਾਂ ਦਾ ਜ਼ਿਕਰ ਹੋ ਰਿਹਾ ਹੈ। ਪ੍ਰਾਣ ਨਹੀਂ ਕਹਿਣਾ, ਪ੍ਰਾਣ ਦਾ ਭਾਵ ਹੁੰਦਾ ਸਵਾਸ। ਪੁਰਾਣ ਪੱਪੇ ਔਂਕੜ, ਅਠਾਰਾਂ ਪੁਰਾਣ। ਵਖਤ ਨਾ ਪਾਇਓ ਕਾਦੀਆਂ ਜੇ ਲਿਖਨ ਲੇਖ ਕੁਰਾਨ। ਕਾਦੀਆਂ ਭਾਵ ਕਾਜ਼ੀਆਂ ਨੇ, ਸੰਬੋਧਨੀ ਸ਼ਬਦ ਬਣ ਜਾਵੇਗਾ ਜੇਕਰ ਬਿੰਦੀ ਨਾ ਲਾਈ। ਕਾਦੀਆ ਇਹ ਸੰਬੋਧਨੀ ਸ਼ਬਦ ਨਹੀਂ ਹੈ, ਹਵਾਲਾ ਹੈ ਕਾਦੀਆਂ। ਜੇ ਜੱਜੇ ਨੂੰ ਸਿਹਾਰੀ, ਜੇ ਨਹੀਂ ਕਹਿਣਾ, ਲਿਖਨ ਪੋਲਾ ਕਹਿਣਾ ਹੈ। ਕੁਰਾਨ ਇਸਲਾਮ ਧਰਮ ਦੇ ਸਤਿਕਾਰਤ ਧਾਰਮਿਕ ਗ੍ਰੰਥ ਕੁਰਾਨ ਦਾ ਜ਼ਿਕਰ ਹੈ। ਕੁਰਾਨ ਨਹੀਂ ਕਹਿਣਾ, ਕੁਰਾਨ ਕੱਕੇ ਔਂਕੜ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੁ ਨਾ ਕੋਈ। ਥਿਤ ਰੁੱਤ ਅਧਕ ਸਹਿਤ, ਮਾਹੁ ਔਂਕੜ। ਜਾ ਕਰਤਾ ਸਿਰਠੀ ਕਉ ਸਾਜੇ, ਆਪੇ ਜਾਣੈ ਸੋਈ। ਸਿਰਠੀ ਰਾਰਾ ਪੂਰਾ ਪੜ੍ਹਨਾ ਹੈ, ਸਾਜੇ ਕਸ ਕੇ। ਕਿਵ ਕਰ ਆਖਾਂ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਆਖਾਂ ਖੱਖੇ ਨੂੰ ਬਿੰਦੀ ਸਹਿਤ, ਸਾਲਾਹੀ ਸੱਸੇ ਨੂੰ ਕੰਨਾ, ਸਲਾਹੀ ਨਹੀਂ ਕਹਿਣਾ। ਕਿਉ ਵਰਨੀ, ਕਿਉਂ ਨਹੀਂ ਕਹਿਣਾ। ਕਿਉ ਦਾ ਭਾਵ ਹੁੰਦਾ ਕਿਸ ਤਰ੍ਹਾਂ ਵਰਣਨ ਕਰਾਂ, ਕਿਉਂ ਦਾ ਭਾਵ ਹੁੰਦਾ ਕਿਸ ਵਾਸਤੇ, ਇਸ ਲਈ ਬਿੰਦੀ ਨਹੀਂ ਲਾਉਣੀ। ਕਿਉ ਵਰਨੀ ਕਿਵ ਜਾਣਾ, ਕਿਵ ਵਾਵਾ ਪੂਰਾ ਪੜ੍ਹਨਾ ਹੈ, ਕਿਵ ਜਾਣਾ ਮਲਣਾ ਜਾਂ ਨਹੀਂ ਇਹਨੂੰ, ਕਿਵ।
ਨਾਨਕ ਆਖਣ ਸਭ ਕੋ ਆਖੈ, ਇਕ ਦੂ ਇਕ ਸਿਆਣਾ। ਸਭ ਭੱਬਾ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪਉ ਜਾਣੈ, ਅੱਗੇ ਗਿਆ ਨਾ ਸੋਹੈ।
ਆਪਉ ਪੱਪੇ ਤੇ ਕਨੌੜਾ ਪੜ੍ਹਨਾ ਹੈ, ਆਪੋ ਨਹੀਂ ਕਹਿਣਾ। ਅੱਗੇ ਆੜੇ ਤੇ ਅਧਕ, ਅੱਗੇ ਨਹੀਂ ਕਹਿਣਾ, ਗੱਗੇ ਤੇ ਦੁਲਾਵਾਂ ਦਾ ਵੀ ਧਿਆਨ ਰੱਖਣਾ ਹੈ। ਅੱਗੇ ਗਿਆ ਈੜੀ ਨੂੰ ਸਿਹਾਰੀ, ਇਹ ਗੱਗੇ ਤੇ ਦੁਲਾਵਾਂ ਵਾਲੇ ਕੰਨਾ ਗਿਆ ਨਹੀਂ ਕਹਿਣਾ। ਗਿਆ ਸੋ ਹੈ, ਹਾਹੇ ਤੇ ਦੁਲਾਵਾਂ ਸੋਹੇ ਨਹੀਂ ਕਹਿਣਾ, ਸੋ ਹੈ।